ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਚਾਲੀ ਸ਼ਲੋਕਾਂ ਤੱਕ ਵਿਆਖਿਆ ਪਾ ਚੁੱਕੇ ਹਾਂ, ਕਰ ਚੁੱਕੇ ਹਾਂ। ਤੇ ਅੱਜ ਆਪਾਂ ਪਹਿਲਾਂ ਆਪਾਂ ਪੰਦਰਾਂ ਸ਼ਲੋਕ ਇਕੱਠੇ ਪੜ੍ਹੇ ਸੀ, ਪੱਚੀ ਤੋਂ ਲੈ ਕੇ ਛੱਬੀ ਤੋਂ ਲੈ ਕੇ ਚਾਲੀ ਤੱਕ ਪੰਦਰਾਂ ਸ਼ਲੋਕ ਇਕੱਠੇ ਪੜ੍ਹੇ ਸੀ। ਹੁਣ ਆਪਾਂ ਚਾਲੀ ਤੋਂ ਲੈ ਕੇ ਪੰਜਾਹ ਤੱਕ ਸ਼ਲੋਕ ਇਕੱਠੇ ਪੜਾਂਗੇ, ਫਿਰ ਇਹਨਾਂ ਦੀ ਦੋ ਦਿਨਾਂ ਦੇ ਵਿੱਚ ਵਿਆਖਿਆ ਕਰਾਂਗੇ। ਸੋ ਜਿਨ੍ਹਾਂ ਵੀਰਾਂ ਨੇ ਸਾਰੀ ਬਾਣੀ, ਇਹ ਸਹਸਕ੍ਰਿਤੀ ਸ਼ਲੋਕ ਚੱਲ ਰਹੇ ਨੇ, ਪਿਛਲੀਆਂ ਵੀਡੀਓ ਸੁਣਨੀਆਂ ਨੇ, ਪੁਰਾਣੇ ਸ਼ਲੋਕ ਸੁਣਨੇ ਆ, ਤਾਂ Labh Singh Mansa ਦੇ ਨਾਂ ਤੇ ਫੇਸਬੁੱਕ ਹੈ, ਪੇਜ ਹੈ Labh Singh Mansa ਦੇ ਨਾਂ ਤੇ, YouTube channel ਹੈ, ਇੰਗਲਿਸ਼ ਦੇ ਵਿੱਚ ਭਰ ਕੇ ਤੁਸੀਂ ਸਰਚ ਮਾਰ ਕੇ ਕੱਢ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ। ਅੱਗੇ ਆਪਾਂ ਪਾਠ ਸ਼ਰਵਣ ਕਰੀਏ ਜੀ। ਅਜਾ ਭੋਗੰਤ ਕੰਦ ਮੂਲੰ ਬਸੰਤੇ ਸਮੀਪ ਕੇ ਹਰਾ, ਤਤਰ ਗਤੇ ਸੰਸਾਰਾ, ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਘਨੰ ਅਪਰਾਧੰ ਕਿਲ ਬਿਖਮਲੰ, ਪਰਮ ਮੋਹੰ ਮਾਨ ਅਪਮਾਨੰ, ਮਦੰ ਮਾਇਆ ਵਿਆਪਤੰ, ਮ੍ਰਿਤਉ ਜਨਮ ਪ੍ਰਮੰਤ ਨਰਕਾ, ਅਨਕੋ ਪਾਵੰ ਨਾ ਸਿਧਤੇ, ਨਿਰਮਲੰ ਸਾਧ ਸੰਗਾ, ਜਪੰਤ ਨਾਨਕ ਗੋਪਾਲ ਨਾਮੰ, ਰਮੰਤ ਗੁਣ ਗੋਬਿੰਦ ਨਿਤ ਪ੍ਰਤਾ। ਤਰਨ ਸਰਨ ਸੁਆਮੀ ਰਮਨ ਸੀਲ ਪਰਮੇਸ਼ਰਾ, ਕਰਨ ਕਾਰਨ ਸਮਰੱਥਾ, ਦਾਨ ਦੇਤ ਪ੍ਰਭ ਪੂਰਨ, ਨਿਰਾਸ ਆਸ ਕਰਨੰ, ਸਗਲ ਅਰਥ ਆਲਿਆ, ਗੁਣ ਨਿਧਾਨ ਸਿਮਰੰਤ ਨਾਨਕ, ਸਗਲ ਜਾਚੰਤ ਜਾਚਿਕਾ। ਦੁਰਗਮ ਸਥਾਨ ਸੁਗਮੰ, ਮਹਾ ਦੁਖ ਸਰਬ ਸੁਖਨਾ, ਦੁਰਬਚਨ ਭੇਦ ਪਰਮੰ, ਸਾਗਤ ਪਿਸਨੰ ਤਾ ਸੁਰਜਨਾ, ਅਸਥਿਤੰ ਸੋਗ ਹਰਖੰ, ਭੈ ਖੀਣੰ ਤਾ ਨਿਰਭਵਾ। ਭੈ ਅਟਵੀਅੰ ਭੈ ਅਟਵੀਅੰ ਮਹਾਨਗਰ ਬਾਸੰ, ਧਰਮ ਲਖਿਅਨ ਪ੍ਰਮਇਆ, ਸਾਧ ਸੰਗਮ RAM RAM ਰਮਣੰ, ਸ਼ਰਨ ਨਾਨਕ ਹਰ ਹਰ ਦਿਆਲ ਚਰਣੰ। ਹੇ ਅਜਿਤ ਸੂਰ ਸੰਗਰਾਮ, ਅਤ ਬਲਨਾ ਬਹੁ ਮਰਦਨਾ, ਗਨ ਗੰਧਰਵ ਦੇਵ ਮਾਨੁਖਿਅੰ, ਪਸ ਪੰਖੀ ਵਿਮੋਹਨਾ, ਹਰ ਕਰਨ ਹਰੰ ਨਮਸਕਾਰੰ, ਸਰਨ ਨਾਨਕ ਜਗਦੀਸ਼ਵਰਾ। ਹੇ ਕਾਮੰ ਨਰਕ ਬਿਸਰਾਮੰ, ਬਹੁ ਜੋਨੀ ਪਰਮਾਵਣਾ, ਚਿਤ ਹਰਨੰ ਤ੍ਰੈ ਲੋਕ ਗਮਿਅੰ, ਜਪ ਤਪ ਸੀਲ ਬਿਦਾਰਨਾ। ਅਲਪ ਸੁਖ ਵਿਤ ਚੰਚਲ, ਊਚ ਨੀਚ ਸਮਾਵਨਾ। ਤਵ ਭੈ ਵਿਮੁੰਚਤ ਸਾਧ ਸੰਗਮ, ਓਟ ਨਾਨਕ ਨਾਰਾਇਣਾ। ਹੇ ਕਲ ਮੂਲ ਕਰੋਧੰ, ਕਦੰਚ ਕਰਨਾ ਨਾ ਪਰਜਤੇ। ਬਿਖਿਆੰਤ ਜੀਵੰ ਬਸਿਯੰ ਕਰੋਤ, ਨਿਰਤਿਅੰ ਕਰੋਤ ਜਥਾ ਮਰਕਟਾ। ਅਨਕ ਸਾਸਨ ਤੜੰਤ ਜਮਦੂਤਾ, ਤਵ ਸੰਗੇ ਅਧਮੰ ਨਰਾ। ਦੀਨ ਦੁਖ ਭੰਜਨ ਦਿਆਲ ਪ੍ਰਭ, ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰਾ, ਅਨਕ ਲਹਿਰੀ ਕਲੋਲਤੇ। ਤਾਵੰਤ ਜੀਆਂ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰਾਂ ਨਚ ਇਸ਼ਟਾਂ, ਨਚ ਬਾਂਧਵ, ਨਚ ਮਾਤ ਪਿਤਾ ਤਵ ਲੱਜਿਆ। ਅਕਰਣੰ ਕਰੋਤ ਅਖਾਦਿਅੰ ਖਾਦਿਅੰ, ਅਸਾਜਿਅੰ ਸਾਜ ਸਮਝਿਆ। ਤਰਾਹਿ ਤਰਾਹਿ ਸਰਨ ਸੁਆਮੀ, ਵਿਗਿਆਪਤ ਨਾਨਕ ਹਰ ਨਰਹਰਾ। ਹੇ ਜਨਮ ਮਰਨ ਮੂਲੰ, ਅਹੰਕਾਰੰ ਪਾਮਤ ਪਾਪਾਤਮਾ। ਮਿੱਤਰੰ ਮਿਰਤੰ ਤਜੰਤ ਮਿੱਤਰੰ ਤਜੰਤ ਸਤਰੰ ਦ੍ਰਿੜੰਤ। ਅਨਕ ਮਾਇਆ ਵਿਸਤੀਰਣਾ, ਆਵੰਤ ਜਵੰਤ ਤਕੰਤ ਜੀਆ। ਦੁਖ ਸੁਖ ਬਹੁ ਭੋਗਣਾ, ਭ੍ਰਮ ਪਿਆਨ ਉਦਿਆਨ ਰਮਣਾ। ਮਹਾ ਬਿਕਟ ਅਸਾਧ ਰੋਗਣਾ। ਬੈਦਿਉ ਪਾਰ ਬ੍ਰਹਮ ਪਰਮੇਸ਼ਰ, ਅਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਨਨਾਥ ਗੋਬਿੰਦਾ, ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਨਾ, ਕਰਨਾ ਮੈਂ ਸਭ ਦੁੱਖ ਹਰੋ। ਹੇ ਸਰਨ ਜੋਗ ਦਿਆਲਾ, ਦੀਨਾ ਨਾਥ ਮਇਆ ਕਰੋ। ਸਰੀਰ ਸਵਸਤ ਖੀਨ ਸਮੈ, ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵਾ। ਸਰੀਰ ਸਵਸਤ ਖੀਨ ਸਮੈ, ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।